ਜਿਵੇਂ ਪੰਜਾਬੀ ਦੀ ਕਹਾਵਤ ਹੈ, ਖੂਹ ਵਿੱਚੋਂ ਆਵਾਜ਼ ਮਾਰੋ ਤੇ ਅਗਾੜੀ ਖੂਹ ਵਿੱਚੋਂ ਤੁਹਾਡੀ ਆਵਾਜ਼ ਤੁਹਾਨੂੰ ਸੁਣਦੀ ਹੈ। ਮਰਦਾਂ ਦੇ ਜੀਵਨ ਦੇ ਵਿੱਚੋਂ, ਮਰਦਾਂ ਦੇ ਰਜੇਵਿਆਂ ਭਰੇ ਵਿੱਚੋਂ, ਮਰਦਾਂ ਦੇ ਉਹਨਾਂ ਕੀਤੇ ਹੋਏ ਕਾਰਨਾਮਿਆਂ ਦੇ ਵਿੱਚੋਂ ਤੁਹਾਨੂੰ ਬਹੁਤ ਵੱਡੀ ਸੇਧ ਮਿਲਦੀ ਹੈ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੂੰ ਕਿਸੇ ਨੇ ਆਖਿਆ, ਬਾਬਾ ਆ ਜਿਹੜਾ ਡੌਲਾ ਡੌਲੇ ਤੇ ਕੋਹੇ ਨੂਰ ਦਾ ਹੀਰਾ ਬੰਨੀ ਫਿਰਦਾ ਹੈ, ਇਹ ਰਾਜੇ ਮਹਾਰਾਜਿਆਂ ਦੇ ਸ਼ਾਹੀ ਤਾਜ ਦੇ ਵਿੱਚ ਲੱਗਦਾ ਹੈ। ਦੁਨੀਆ ਦੇ ਲੋਕ ਰਾਜੇ ਮਹਾਰਾਜਿਆਂ ਦੇ ਸ਼ਾਹੀ ਤਾਜ ਨੂੰ ਵੇਖਦੇ ਨੇ, ਨਮਸਕਾਰ ਕਰਦੇ ਨੇ। ਤੁਸੀਂ ਡੌਲੇ ਨਾਲ ਬੰਨ੍ਹਾ ਹੈ, ਉਤੋਂ ਦੀ ਤੁਸੀਂ ਕੱਪੜਾ ਪਾਇਆ ਹੈ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਆਖਿਆ, ਜਿਨ੍ਹਾਂ ਨੇ ਮੱਥਾ ਰਗੜ ਕੇ ਲਿਆ ਹੋਵੇ ਉਹ ਮੱਥੇ 'ਚ ਵੀਹ ਵੇਰਾਂ ਲਾਉਣ, ਤੇ ਜਿਨ੍ਹਾਂ ਨੇ ਡੌਲਿਆਂ ਦੇ ਜ਼ੋਰ ਨਾਲ ਲਿਆ ਹੋਵੇ ਉਹ ਡੌਲਿਆਂ ਨਾਲ ਹੀ ਬੰਨ੍ਹ ਕੇ ਰੱਖਦੇ ਨੇ। ਜਿਹੋ ਜਿਹੀ ਖੂਹ ਵਿੱਚੋਂ ਆਵਾਜ਼ ਤੁਸੀਂ ਮਾਰਦੇ ਹੋ, ਉਹੋ ਜਿਹੀ ਤੁਹਾਨੂੰ ਸੁਣਦੀ ਹੈ। ਮਰਦ ਕੀ ਹੈ? ਪਹਿਲੀ ਗੱਲ ਤਾਂ ਗੁਰੂ ਕੇ ਸਿੱਖੋ, ਉੱਥੇ ਜਾਣਾ ਕਿਤੇ ਖਾਲਾ ਜੀ ਦਾ ਵਾੜਾ ਥੋੜੀ ਹੈ, ਬੜੀ ਵੱਡੀ ਕਰਾਮਾਤ ਹੈ। ਨਾਨਕ ਨਿਰੰਕਾਰੀ ਨੇ ਚਾਰ ਖੰਡ ਪਾਰ ਕੀਤੇ, ਪੰਜਵਾਂ ਸੱਚਖੰਡ ਆਇਆ। ਉਹਦੇ ਵਿੱਚ ਵੀ ਰੱਬ ਦੇ ਪਿਆਰੇ ਦੱਸਦੇ ਨੇ, ਕਿਹਾ ਗਿਆ ਸਿੱਖਾ ਜਤ ਪਹਾਰਾ ਧੀਰਜ ਸੁਣਿਆਰ, ਅਹਿਰਣ ਮਤ ਵੇਦ ਹਥਿਆਰ, ਭਾਉ ਖਲਾ ਅਗਨ ਤਪ ਤਾਓ, ਭਾਂਡਾ ਭਾਉ ਅੰਮ੍ਰਿਤ ਤਿਤ ਢਾਲ, ਘੜੀਏ ਸ਼ਬਦ ਸੱਚੀ ਟਕਸਾਲ, ਜਿਨ ਕੋ ਨਦਰ ਕਰਮ ਤਿਨਕਾਰ, ਨਾਨਕ ਨਦਰੀ ਨਦਰ ਨਿਹਾਲ। ਰੂਹ ਨੇ ਪੁੱਛਿਆ, ਮਹਾਰਾਜ ਅਵਸਥਾ ਕਿੱਦਾਂ ਦੀ ਬਣ ਜਾਂਦੀ ਹੈ? ਤਨ ਤਰਲੋਕੀ ਦੇ ਮਾਲਕ ਕਹਿੰਦੇ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਇਹਦੇ ਵਾਸਤੇ ਸਿਰਾਂ ਧੜਾਂ ਦੀਆਂ ਲਾਉਣੀਆਂ ਪੈਂਦੀਆਂ ਜੇ, ਇਹਦੇ ਵਾਸਤੇ ਨੇਤਰਾਂ ਨੂੰ ਕੰਟਰੋਲ 'ਚ ਕਰਨਾ ਪੈਂਦਾ ਜੇ, ਇਹਦੇ ਵਾਸਤੇ ਕੰਨਾਂ ਨੂੰ ਆਪਣੇ ਵੱਸ ਵਿੱਚ ਕਰਨਾ ਪੈਂਦਾ ਜੇ। ਨੌ ਇੰਦਰੀਆਂ ਦੇ ਵਣਜ ਤੋਂ ਜਿਹੜਾ ਉੱਪਰ ਉੱਠ ਜਾਂਦਾ ਉਹ ਮਰਦਾਂ ਦੀ ਦੁਨੀਆ 'ਚ ਗਿਣਿਆ ਜਾਂਦਾ। ਦਾਨਪਤ ਰਾਜਾ ਹੋਇਆ, ਦਾਨਪਤ ਰਾਜਾ। ਉਹਦੀ ਪਰਜਾ ਦੇ ਵਿੱਚ ਕਹਿੰਦੇ ਇੱਕ ਮਰਦ ਆ ਗਿਆ, ਰੱਬ ਦੀ ਬੰਦਗੀ ਕਰਨ ਵਾਲਾ, ਨੇਤਰਾਂ ਨੂੰ ਨੀਵੇਂ ਰੱਖਣ ਵਾਲਾ, ਕੰਨਾਂ ਦੇ ਵਿੱਚ ਪਰਮਾਤਮਾ ਦਾ ਕੇਵਲ ਤੇ ਕੇਵਲ ਨਾਮ ਸੁਣਦਾ ਹੈ, ਦੂਜੀ ਗੱਲ ਕੋਈ ਨਹੀਂ ਸੁਣਦਾ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਮੇਰੇ ਵਰਗਾ ਕੋਈ ਕਥਾ ਸਿੱਖਣ ਕਿਸੇ ਉਸਤਾਦ ਦੇ ਕੋਲ ਚਲਿਆ ਗਿਆ, ਉਹ ਵੀ ਗਾੜੀ ਹੋਵੇਗਾ ਮਸ਼ਿੰਦਰੀ। ਉਹਨੇ ਆਖਿਆ ਵੀ ਏਦਾਂ ਕਰੀਂ, ਖੂਹ ਤੇ ਖਲੋ ਜੀ, ਜਿੱਧਰਲੇ ਪਾਸੇ ਤਿੜਾਂ ਵਾਲਾ ਘਾਹ ਹੋਇਆ ਉਧਰਲੇ ਪਾਸੇ ਬੋਲੀ ਜਾਈਂ ਤੇ ਤੂੰ ਕਥਾ ਸਿੱਖ ਜਾਏਗਾ। ਉਹਨੇ ਬੜਾ ਆਖਿਆ, ਬਾਬਾ ਜੀ ਰਾਜਨੀਤੀ ਦੁਨੀਆ ਤੇ ਮੈਂ ਬੜਾ ਭਾਸ਼ਣ ਕੀਤਾ ਜੇ, ਝੂਠ ਹੀ ਮਾਰਨਾ ਕਿਹੜੀ ਗੱਲ ਹੈ, ਫਲਾਣਾ ਫਲਾਣੇ ਦੇ ਨਾਲ ਬੜਾ ਚੰਗਾ ਹੈ, ਇਹ ਰਾਜਨੀਤੀ ਦਾ ਗੰਦ ਹੈ। ਉਹਨੇ ਆਖਿਆ ਬੋਲਣਾ ਤਾਂ ਝੂਠ ਹੈ, ਬੜਾ ਬੋਲਿਆ ਹੈ। ਮੁੜ ਕੇ ਮੈਂ ਦੁਨੀਆ ਦੇ ਉੱਤੇ ਰਾਜਨੀਤੀ ਤੇ ਬੋਲਿਆ ਜੇ, ਬੜਾ ਕੁਝ ਕੀਤਾ ਜੇ, ਤਮਾਸ਼ੇ ਵੀ ਕੀਤੇ ਨੇ, ਪਰ ਮੈਂ ਕਦੇ ਧਰਮ ਦੀ ਦੁਨੀਆ ਤੇ ਨਹੀਂ ਬੋਲਿਆ। ਜਿੱਥੇ ਰੱਬ ਦੀ ਗੱਲ ਹੁੰਦੀ ਹੋਵੇ ਉੱਥੇ ਨਹੀਂ ਜੇ ਕਦੇ ਬੋਲਿਆ। ਉਹ ਕਹਿੰਦੇ ਤੂੰ ਏਦਾਂ ਕਰੀਂ, ਖੂਹ ਦੇ ਚਬੱਚੇ ਦੇ ਕੰਢੇ ਤੇ ਚਲਿਆ ਜਾਈਂ, ਤੜਾਂ ਵਾਲੇ ਘਾਹ ਵਾਲੇ ਪਾਸੇ ਨੂੰ ਕਰ ਲਈ ਮੂੰਹ, ਉਧਰ ਨੂੰ ਮੂੰਹ ਕਰਕੇ ਭਾਸ਼ਣ ਦੇਈ ਜਾਈਂ, ਦੋ ਤਿੰਨ ਮਹੀਨੇ ਰਿਆਜ਼ ਕਰ, ਮੁੜ ਕੇ ਗੱਲ ਬਣ ਜੇਗੀ। ਉਹ ਫੇਰ ਆਇਆ, ਉਹਨੇ ਆਖਿਆ ਜੀ ਕਰ ਲਿਆ। ਉਹਨੇ ਆਖਿਆ ਤੂੰ ਫਿਰ ਏਦਾਂ ਕਰ, ਤੂੰ ਸੰਗਤ 'ਚ ਚਲਿਆ ਜਾ। ਹੁਣ ਤਿੜਾਂ ਵਾਲੇ ਘਾਹ ਨੇ ਕਿਹੜਾ ਹੰਗਾਰਾ ਦੇਣਾ ਸੀ। ਉਹ ਗੱਲਾਂ ਕਰਦਾ ਰਿਹਾ, ਤਿੰਨ ਮਹੀਨੇ ਤਿੜਾਂ ਵਾਲਾ ਘਾਹ ਸੁਣਦਾ ਰਿਹਾ, ਉਹਨੇ ਨਾ ਹੰਗਾਰਾ ਦਿੱਤਾ। ਉਹ ਚਲਿਆ ਗਿਆ ਤੁਹਾਡੇ ਵਰਗੇ ਮਰਦਾਂ ਦੀ ਸਭਾ ਦੇ ਵਿੱਚ। ਉਹ ਕਹਿੰਦਾ ਮੈਂ ਆਪਣੀ ਕਥਾ ਦਾ ਲੱਗਾ ਜੇ ਪ੍ਰਕਰਨ ਸ਼ੁਰੂ ਕਰਨ ਤੇ ਪਹਿਲਾਂ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੁਸਾਂ ਜਕਾਰਾ ਬੁਲਾਇਆ ਤੇ ਫਤਿਹ ਬੁਲਾਈ ਉੱਚੀ। ਹੁਣ ਤਿੜਾਂ ਵਾਲਾ ਘਾਹ ਕਦੇ ਬੋਲਿਆ ਨਹੀਂ ਸੀ, ਇਹਨੂੰ ਜਦੋਂ ਗਾੜੀਓਂ ਫਤਿਹ ਦਾ ਜਵਾਬ ਮਿਲਿਆ, ਇਹਨੂੰ ਕਥਾ ਭੁੱਲ ਗਈ। ਕਹਿੰਦਾ ਜੀ ਹੁਣ ਮੈਂ ਚੱਲਿਆ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਮਰਦਾਂ ਦੀ ਸਭਾ 'ਚ ਕਿਹੜਾ ਬੋਲਣਾ ਸੌਖਾ ਹੈ, ਸੌਖਾ ਥੋੜੀ ਹੈ। ਐਵੇਂ ਨਹੀਂ ਕਲਗੀਧਰ ਪਾਤਸ਼ਾਹ ਨੇ ਮਰਦਾਂ ਦੀ ਦੁਨੀਆ ਨੂੰ ਚੁਣਿਆ। ਇੱਥੇ ਜਾਣਾ ਗੁਰੂ ਕੇ ਸਿੱਖੋ ਬਹੁਤ ਔਖਾ ਜੇ। ਉਹ ਜਾਂਦੇ ਨੇ ਜਿਹੜੇ ਕੇਵਲ ਤੇ ਕੇਵਲ ਇੱਕ ਪਰਮਾਤਮਾ ਨੂੰ ਯਾਦ ਕਰਦੇ ਨੇ, ਦੁਨੀਆ ਦੇ ਲਾਣੇਦਾਰ ਨੌ ਇੰਦਰੀਆਂ ਦੀ ਪਕੜ ਨੂੰ ਥੱਲੇ ਛੱਡ ਦਿੰਦੇ ਨੇ, ਉਹਨੂੰ ਮਰਦਾਂ ਦੀ ਦੁਨੀਆ ਆਖਿਆ ਜਾਂਦਾ ਹੈ। ਰਾਜੇ ਦਾਨਪਤ ਦੇ ਰਾਜ ਦੇ ਵਿੱਚ ਇਦਾਂ ਦਾ ਕੋਈ ਮਰਦ ਆ ਗਿਆ। ਕੁਦਰਤੀ ਤੌਰ ਤੇ ਰਾਜਾ ਕਿਤੇ ਚਲਿਆ ਗਿਆ ਕਾਬਲ ਘੋੜੇ ਖਰੀਦਣ ਵਾਸਤੇ, ਕਾਬਲ ਦੀ ਮੰਡੀ। ਇਹਨੇ ਉੱਥੇ ਤੇਰਾਂ ਦਿਨ ਰੁਕਿਆ, ਘੋੜੇ ਖਰੀਦੇ। ਨਾਲ ਹੀ ਇਹਨੇ ਘੋੜੇ ਖਰੀਦੇ ਤੇ ਜਿਹੜੀ ਕੰਜਰੀ ਮੁਜਰਾ ਕਰਦੀ ਸੀ, ਜਿਹੜੀ ਮੱਧ ਪੀ ਕੇ ਕੰਜਰੀ ਨੂੰ ਨਚਾਉਂਦੇ ਸਨ, ਉਹਦੇ ਹੁਸਨ ਨੇ ਇਹਨੂੰ ਕੀਤਾ ਬਹਿਬਲ। ਇਹਦੇ ਅੰਦਰ ਮੋਹ ਦੀ ਤੰਦ ਆ ਗਈ। ਹੋਵੇ ਨਾ ਤੇ ਜਿੰਨੀ ਮਾਇਆ ਲੱਗੇ ਤੇ ਇਸ ਵੇਸਵਾ ਨੂੰ ਰਾਜ ਭਾਗ ਚ ਨਾ ਲੈ ਜਾਈਏ। ਇੱਥੇ ਕੀ ਕਰਦੀ ਹੈ, ਇਹ ਜਵਾਨੀ ਦਾ ਨਸ਼ਾ ਹੋਇਆ ਕਰਦਾ ਹੈ। ਉੱਨੀ ਸਾਲ ਵਿੱਚ ਊਤ ਤੈਂ ਸੋਚਿਆ ਨਾ, ਸਦਾ ਨਹੀਂ ਆਰਾਮ ਦੀ ਘੜੀ ਰਹਿਣੀ। ਖਾ ਲੈ ਖਰਚ ਲੈ ਪੁੰਨ ਤੇ ਦਾਨ ਕਰ ਲੈ, ਦੌਲਤ ਵਿੱਚ ਖਜ਼ਾਨਿਆਂ ਪੜੀ ਰਹਿਣੀ। ਕੋਈ ਰੋਜ਼ ਤੂੰ ਸੜਕ ਤੇ ਸੈਰ ਕਰ ਲੈ, ਬੱਗੀ ਵਿੱਚ ਤਬੇਲਿਆਂ ਖੜੀ ਰਹਿਣੀ। ਰਾਵਣ ਮਰ ਗਿਆ ਮੌਤ ਨੂੰ ਵਸ ਕੀਤਾ, ਮੌਤ ਸਦਾ ਨਹੀਂ ਪਾਵੇ ਕੋਲ ਖੜੀ ਰਹਿਣੀ। ਦਇਆ ਸਿੰਘ ਚੱਲਿਆ ਦੁਨੀਆ ਚਲੇ ਜਾਣਾ, ਗੁੱਡੀ ਸਦਾ ਨਹੀਂ ਜਗਤ ਤੇ ਚੜੀ ਰਹਿਣੀ। ਇਹ ਅਥਰੀ ਜਵਾਨੀ ਦਾ ਨਸ਼ਾ ਸੀ।
ਇਹਨੇ ਘੋੜਾ ਲਿਆਂਦਾ। ਜਦੋਂ ਕਾਬਲ ਦੀ ਮੰਡੀ ਤੋਂ ਘੋੜਾ ਖਰੀਦਿਆ, ਤੇਰਾਂ ਦਿਨ ਉੱਥੇ ਰਹਿ, ਕੰਜਰੀ ਨੂੰ ਪੈਸੇ ਦਿੱਤੇ, ਮੁਜਰਾ ਲੈ ਕੇ ਨਾਲ ਆ ਗਿਆ। ਆਖਰਕਾਰ ਗੁਰੂ ਕੇ ਸਿੱਖੋ, ਗੁਰਬਾਣੀ ਦੀਆਂ ਪੰਕਤੀਆਂ ਨੇ, ਮਾਰੀ ਮਰੋ ਕੁਸੰਗ ਕੀ, ਕੇਲੇ ਨਿਕਟ ਜੋ ਬੇਰ। ਬੰਦਾ ਨਹੀਂ ਜੇ ਮਰਦਾ, ਨਾ ਪ੍ਰਮਾਤਮਾ ਮਾਰਨ ਦਿੰਦਾ ਜੇ। ਗੁਰੂ ਕੇ ਸਿੱਖੋ, ਬੰਦਾ ਮਾਰਦਾ, ਮਾਰਿਆ ਹੀ ਬੰਦਾ ਆਪਣੇ ਕੁਸੰਗ ਤੋਂ ਜਾਂਦਾ ਹੈ। ਜਦੋਂ ਬੰਦਾ ਡਿੱਗ ਜਾਂਦਾ ਹੈ, ਜਦੋਂ ਬੰਦਾ ਇਖਲਾਕ ਤੋਂ ਡਿੱਗ ਜਾਂਦਾ ਹੈ, ਉਦੋਂ ਮਾਰਿਆ ਜਾਂਦਾ। ਚਾਰ ਪੰਜ ਮੌਤਾਂ ਰੱਬ ਦੇ ਪਿਆਰੇ ਬੈਠੇ ਨੇ, ਧਰਮ ਦੇ ਵਿੱਚ ਹੋਈਆਂ ਨੇ। ਰਾਜਨੀਤੀ ਮੌਤ, ਆਰਥਿਕ ਮੌਤ, ਸਮਾਜਿਕ ਮੌਤ, ਧਰਮ ਦੀ ਮੌਤ। ਰਾਜਨੀਤੀ ਬੰਦੇ ਦੇ ਥੱਲਿਓਂ ਕੁਰਸੀ ਚਲੀ ਗਈ, ਮੌਤ ਹੋ ਗਈ। ਅਰਥ ਤੋਂ ਭਾਵ ਹੈ ਮਾਇਆ, ਆਰਥਿਕ ਮੌਤ, ਮਾਇਆ ਚਲੀ ਗਈ, ਬੰਦੇ ਦੀ ਮੌਤ। ਸਮਾਜ ਦੇ ਤਲ ਦੇ ਉੱਤੇ ਦੁਨੀਆ ਦੇ ਲੋਕ ਉਹਦਾ ਲੋਹਾ ਮੰਨਦੇ ਸਨ, ਪਰ ਕੋਈ ਦਾਗ ਲੱਗ ਗਿਆ, ਉਹਦੀ ਕੁਰਸੀ ਚਲੀ ਗਈ, ਉਹਦੀ ਮੌਤ। ਜੇ ਪਰਮਾਤਮਾ ਦੇ ਚਰਨਾਂ ਵਿੱਚ ਆ ਕਰਕੇ ਪਰਮ ਪਰਮਾਤਮਾ ਦੇ ਚਰਨਾਂ ਵਿੱਚ ਨਾ ਜੁੜਿਆ ਗਿਆ, ਅਬ ਕੀ ਛੁਟਕੀ ਠੌਰ ਨਾ ਠਾਓ, ਇਸ ਪੌੜੀ ਤੇ ਜੋ ਨਰ ਚੂਕੈ ਆਏ ਜਾਏ ਦੁੱਖ ਪਾਏਂਦਾ। ਇਹਨੂੰ ਕਹਿੰਦੇ ਧਰਮ ਦੀ ਮੌਤ। ਕਹਿੰਦੇ ਨੇ ਉਹਨੂੰ ਮੋਹ ਨੇ ਮਾਰਿਆ, ਵੇਸਵਾ ਨੂੰ ਰਾਜ ਦਰਬਾਰ ਵਿੱਚ ਲਿਆਇਆ, ਵੇਸਵਾ ਤਨ ਦਾ ਧੰਦਾ ਕਰਨ ਵਾਲੀ। ਆਖਰਕਾਰ ਕੁਸੰਗਤ ਦਾ ਰਸ ਵਧਿਆ, ਅਹਿਲਕਾਰ ਮਰ ਗਏ, ਜਿਹੜੇ ਉਹਦੇ ਸੈਨਾਪਤੀ ਸਨ ਉਹ ਡੁੱਬ ਗਏ, ਰਾਜਾ ਆਪ ਵੀ ਡੁੱਬ ਗਿਆ। ਆਪਾਂ ਮੋਹ ਦੀਆਂ ਤੰਦਾਂ ਦੀ ਬਾਬਤ ਪੜ੍ਹਦੇ ਹਾਂ। ਗੁਰੂ ਕੇ ਸਿੱਖੋ, ਦਸ਼ਰਥ ਡਿੱਗ ਮਹੱਲਾਂ ਤੋਂ ਕੂਚ ਕੀਤਾ, ਦੂਰ ਅੱਖਾਂ ਤੋਂ ਜਦੋਂ ਸੰਤਾਨ ਹੋ ਗਈ, ਮੋਰ ਤੁਝ ਅਥਰੂ ਅੰਤ ਗਿਰ ਗਏ, ਬੋਟੀ ਜਿਗਰ ਦੀ ਜਦੋਂ ਵਰਾਨ ਹੋ ਗਈ, ਮਿਰਤੂ ਜਦੋਂ ਅਭਿਮਨੂ ਦੀ ਸੁਣੀ ਅਰਜਨ, ਢਿੱਲੀ ਹੱਥਾਂ ਚੋਂ ਤੀਰ ਕਮਾਨ ਹੋ ਗਈ, ਤਾਨ ਸੈਨ ਸੁਣਿਆ ਜਦੋਂ ਪੁੱਤ ਮਰਿਆ, ਰਾਗ ਬੋਲਣੋਂ ਬੰਦ ਜ਼ਬਾਨ ਹੋ ਗਈ। ਇਹ ਰਾਜੇ ਮਹਾਰਾਜੇ ਸਨ। ਆਖਰਕਾਰ ਵੇਸਵਾ ਦਾ ਜਾਲ ਵੱਧ ਗਿਆ। ਜਦੋਂ ਵੇਸਵਾ ਦਾ ਜਾਲ ਵਧਿਆ, ਅਹਿਲਕਾਰ ਇਹਦੇ ਸਕੰਜੇ 'ਚ ਆ ਗਿਆ, ਸੈਨਾਪਤੀ ਇਹਦੇ ਜਾਲ ਵਿੱਚ ਫਸ ਗਿਆ, ਰਾਜਾ ਇਹਦੇ ਖੁਦ ਜਾਲ ਵਿੱਚ ਫਸ ਗਿਆ। ਗੁਰੂ ਕੇ ਸਿੱਖੋ, ਜਿਹੜਾ ਇਹਦੇ ਰਾਜ ਦਰਬਾਰ ਵਿੱਚ ਇੱਕ ਮਰਦ ਰਹਿੰਦਾ ਸੀ, ਆਖਰਕਾਰ ਉਹ ਇਕੱਲਾ ਬਚਿਆ। ਇਹਨੇ ਆਪਣਾ ਹੁਸਨ ਵਿਖਾਇਆ। ਰੱਬ ਦੇ ਪਿਆਰੇ ਦੱਸਦੇ ਨੇ ਮਾਇਆ ਦਾ ਹੁਸਨ ਬੜਾ ਹੈ, ਇਹ ਵੱਡਿਆਂ ਵੱਡਿਆਂ ਦੀ ਮੱਤ ਮਾਰ ਕੇ ਰੱਖ ਦਿੰਦੀ ਹੈ। ਆਪਾਂ ਰੱਬ ਦੇ ਪਿਆਰਿਆਂ ਦਾ ਇੱਕ ਕਵਿਤ ਸਵਈਆ ਪੜ੍ਹਦੇ ਆਂ। ਉਹ ਕਹਿੰਦੇ, ਇੱਕ ਸੁੱਤ ਮਰਿਓ ਪ੍ਰਾਣ ਨਿਕਸਤ ਹੈ ਨਾਮ ਲੇਤ, ਸਰਵਣ ਕੇ ਬਦਲੇ ਨਾ ਸਰਾਪ ਕੋ ਵਿਚਾਰਾ ਹੈ, ਇੱਕ ਸੁੱਤ ਬਿਛਰਿਓ ਨਾ ਰੱਖ ਰੱਖ ਤਰੀ ਤੀਰ। ਸ਼੍ਰੀਮਾਨ ਸੰਤ ਬਾਬਾ ਤਾਰਾ ਸਿੰਘ ਜੀ, ਤਿੰਨਾਂ ਤੋਂ ਵਰਸਾਏ ਸ਼੍ਰੀਮਾਨ ਸੰਤ ਬਾਬਾ ਕੋਲਾ ਸਿੰਘ ਜੀ ਇੰਦੌਰ ਦੀ ਧਰਤੀ ਤੋਂ ਗੁਰੂ ਕੇ ਸਿੱਖੋ ਉਚੇਚੇ ਚੱਲ ਕੇ ਗੁਰੂ ਦਰਬਾਰ ਵਿੱਚ ਆਏ ਨੇ, ਧੰਨ ਤਰਲੋਕੀ ਦੇ ਮਾਲਕ ਦੇ ਹਜ਼ੂਰ ਵਿੱਚ ਨੇ। ਉਹਨਾਂ ਦੇ ਆਉਣ ਦੀ ਖੁਸ਼ੀ ਦੇ ਅੰਦਰ ਉੱਚੀ ਜੈਕਾਰਾ ਬੁਲਾਓ ਗੁਰੂ ਕੇ ਸਿੱਖੋ, ਬੋਲੇ ਸੋ ਨਿਹਾਲ। ਦੀਨ ਦੁਨੀਆ ਦੇ ਮਾਲਕ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਹਜ਼ੂਰੀ ਵਿੱਚ ਆਏ ਨੇ। ਮੇਰਾ ਵੀ ਮਨ ਕੀਤਾ ਮੈਂ ਤੁਹਾਡੇ ਨਾਲ ਕੁਝ ਕੁ ਸਮਾਂ ਸਤਿਨਾਮ ਵਾਹਿਗੁਰੂ ਦੀ ਹਾਜ਼ਰੀ ਲਵਾਵਾਂ। ਜਿਹੜਾ ਮੈਂ ਪ੍ਰਕਰਨ ਤੁਹਾਡੇ ਨਾਲ ਘੜਿਆ, ਮੈਂ ਵੀਰ ਜੀ ਨੂੰ ਕਹਿਣਾ ਸਾਂ, ਹੁਣ ਕਿਰਪਾ ਕਰਕੇ ਤੁਸੀਂ ਇਦਾਂ ਕਰ ਦਿਓ ਵੀ ਜੇ ਸਮਾਂ ਦੇਣਾ ਤੇ ਥੋੜਾ ਜਿਹਾ ਮੈਨੂੰ ਅੱਜ ਰਾਤ ਨੂੰ ਦੇ ਦਿਓ ਤੇ ਥੋੜਾ ਜਿਹਾ ਕੱਲ ਨੂੰ ਦੇ ਦਿਓ, ਕਿਉਂਕਿ ਮੈਂ ਗੱਲ ਸ਼ੁਰੂ ਕਰਨ ਲੱਗਾ ਤੇ ਮੇਰਾ ਨਹੀਂ ਜੀ ਕਰਦਾ ਮੈਂ ਮਰਦਾਂ ਦੀ ਦੁਨੀਆ ਚੋਂ ਵਿਛੜ ਕਰਕੇ ਤੇ ਤੁਹਾਨੂੰ ਹਿਜੜਿਆਂ ਦੇ ਵਸ ਪਾ ਜਾ। ਗੁਰੂ ਕੇ ਸਿੱਖੋ, ਜਿਹੜੇ ਗੁਲਾਮ ਨੇ ਉਹ ਅੱਜ ਵੀ ਗੁਲਾਮ ਨੇ, ਜਿਹੜੇ ਗੁਲਾਮ ਹੁੰਦੇ ਨੇ ਉਹਨਾਂ ਨੂੰ ਪਤਾ ਲੱਗਦਾ ਗੁਲਾਮੀ ਦਾ ਮੁੱਲ ਕੀ ਹੈ। ਅੱਜ ਨਹੀਂ ਉਹ ਸਾਨੂੰ ਔਰੰਗੇ ਤੇ ਅਬਦਾਲੀ ਦੀਆਂ ਤਲਵਾਰਾਂ ਤੋਂ ਖਤਰਾ, ਅੱਜ ਨਹੀਂ ਉਹ ਸਾਨੂੰ ਅਬਦਾਲੀ ਦੀਆਂ ਲੁੱਟਾਂ ਮਾਰਾਂ ਤੋਂ ਖਤਰਾ, ਅੱਜ ਨਹੀਂ ਉਹ ਸਾਨੂੰ ਲਾਲ ਸਿੰਘ ਧਿਆਨ ਸਿੰਘ ਤੇ ਤੇਜੇ ਸਿੰਘ ਯਾਰਾਂ ਦਾ ਖਤਰਾ, ਅੱਜ ਨਹੀਂ ਉਹ ਸਾਨੂੰ ਦਿੱਲੀ ਦੀਆਂ ਜ਼ਾਲਮ ਸਰਕਾਰਾਂ ਤੋਂ ਖਤਰਾ। ਫਿਰ ਪੁੱਛਿਆ ਡੇਂਜਰ ਕੌਣ ਨੇ, ਤੁਹਾਨੂੰ ਖਤਰਾ ਕਿਹਦੇ ਕੋਲੋਂ ਹੈ? ਉਹ ਕਹਿੰਦੇ ਸਾਨੂੰ ਖਤਰਾ ਨਹੀਂ ਸਾਡੇ ਆਪਣੇ ਮਿੱਤਰਾਂ ਤੋਂ। ਉਹਨੇ ਆਖਿਆ ਬਸ ਵਿਕਾਊ ਪ੍ਰਚਾਰਕਾਂ ਤੇ ਲੋਭੀ ਇਤਿਹਾਸਕਾਰਾਂ ਤੋਂ ਖਤਰਾ ਹੈ। ਪੱਛਮੀ ਸਭਿਅਤਾ ਦੇ ਨਾਂ ਤੇ ਜਿੰਨਾ ਗੰਦ ਪਾਇਆ ਸਾਨੂੰ ਉਹਨਾਂ ਨਚਾਰਾਂ ਤੇ ਇਹਨਾਂ ਗੰਦੇ ਕਲਾਕਾਰਾਂ ਤੋਂ ਖਤਰਾ ਹੈ। ਕੰਨਾਂ 'ਚ ਮੁੰਦਰਾਂ ਤੇ ਸਿਰਾਂ ਤੇ ਟੋਪੀਆਂ ਨੇ, ਸਾਨੂੰ ਸਾਡਿਆਂ ਹੀ ਬਰਖੁਰਦਾਰਾਂ ਤੋਂ ਖਤਰਾ ਹੈ। ਪੱਛਮੀ ਸਭਿਅਤਾ ਦਾ ਜਿੰਨਾ ਤੇ ਅਸਰ ਹੋਇਆ ਸਾਨੂੰ ਸਾਡੀਆਂ ਹੀ ਆਪਣੀਆਂ ਮਟਿਆਰਾਂ ਤੋਂ ਖਤਰਾ ਹੈ। ਉਹਨੇ ਆਖਿਆ ਪੈਸੇ ਲੈ ਕੇ ਝੂਠ ਨੂੰ ਗੁੰਦ ਦਿੰਦੇ, ਸਾਨੂੰ ਉਹਨਾਂ ਲੋਭੀ ਪੱਤਰਕਾਰਾਂ ਤੋਂ ਖਤਰਾ ਹੈ। ਗੁਰੂ ਕੇ ਸਿੱਖੋ, ਇਹ ਉਹ ਆਪਣੇ ਦਿਲ ਦਾ ਦਰਦ ਰੋਂਦਾ ਹੈ। ਪੈਸੇ ਲੈ ਕੇ ਇਤਿਹਾਸ ਨੂੰ ਗੁੰਦ ਦਿੰਦੇ, ਸਾਨੂੰ ਉਹਨਾਂ ਲੋਭੀ ਪੱਤਰਕਾਰਾਂ ਤੋਂ ਖਤਰਾ ਜਿਨ੍ਹਾਂ ਸਾਡੀ ਹੀ ਕੌਮ ਵਿੱਚ ਪਾਏ ਵੱਟੇ, ਸਾਨੂੰ ਆਪਣੇ ਜਥੇਦਾਰਾਂ ਤੋਂ ਖਤਰਾ ਹੈ। ਉਹਨੇ ਆਖਰ ਤੇ ਆਖਿਆ ਨਾ ਸਾਨੂੰ ਢੋਲਕੀ ਛੈਣਿਆਂ ਤੇ ਵਾਜਿਆਂ ਤੋਂ ਖਤਰਾ ਹੈ, ਪਖੰਡੀ ਬਾਬਿਆਂ ਤੇ ਬਦ ਚੱਲਣ ਨਾਰਾਂ ਤੋਂ ਖਤਰਾ ਹੈ। ਇਹਨੂੰ ਕਹਿੰਦੇ ਕਿਰਤ ਕੰਤਾ, ਜਿਹਨੂੰ ਭਾਈ ਗੁਰਦਾਸ ਜੀ ਕਹਿੰਦੇ ਨੇ, ਮੱਧ ਵਿੱਚ ਹਿਰਦਾ ਪਾਏ ਕੇ ਕੁੱਤੇ ਦਾ ਮਾਸ, ਧਰਿਆ ਮਾਨਸ ਖੋਪਰੀ ਤੇ ਸੰਬੰਧੀ ਵਾਸ, ਰਤੂ ਭਰਿਆ ਕੱਪੜਾ ਕਰ ਕੱਜਣ ਤਾਸ, ਟੱਕ ਲੈ ਚੱਲੀ ਚੂੜੀ ਕਰ ਭੋਗ ਬਿਲਾਸ, ਆਖ ਸੁਣਾਏ ਪੁੱਛਿਆ ਲਾਹੇ ਵਿਸ਼ਵਾਸ, ਨਦਰ ਪਵੇ ਅਕਿਰਤ ਕਣ ਮਤ ਹੋਏ ਵਿਨਾਸ਼। ਉੱਚੀ ਆਵਾਜ਼ ਵਿੱਚ ਬੋਲਿਓ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਜਿੱਥੋਂ ਤੱਕ ਵੀ ਆਵਾਜ਼ ਆਂਦੀ, ਗੁਰੂ ਕੇ ਸਿੱਖੋ, ਤੁਸੀਂ ਉਸ ਮਹਾਂ ਕੁੰਟ ਵਿੱਚ ਆਏ ਹੋ ਜਿੱਥੇ ਦੋ ਤਰ੍ਹਾਂ ਦੇ ਪੰਛੀ ਰਿਹਾ ਕਰਦੇ ਨੇ, ਇੱਕ ਹੰਸ ਤੇ ਇੱਕ ਪਰਮਹੰਸ। ਰੰਗ ਦੋਵਾਂ ਦੇ ਚਿੱਟੇ ਨੇ, ਚੁੰਝਾਂ ਦੋਵਾਂ ਦੀਆਂ ਤਿੱਖੀਆਂ ਨੇ। ਜਿਹੜਾ ਪਰਮਹੰਸ ਹੋਇਆ ਕਰਦਾ, ਉਹ ਸਮੁੰਦਰ ਵਿੱਚੋਂ ਆਉਂਦੀ ਛੱਲ ਨੂੰ ਖੋਜ ਲਿਆ ਕਰਦਾ ਜੇ, ਪਰਾਂ ਦੇ ਜ਼ੋਰ ਨਾਲ ਉੱਡ ਜਾਇਆ ਕਰਦਾ ਜੇ। ਜਿਹੜਾ ਹੰਸ ਹੁੰਦਾ, ਸਮੁੰਦਰ ਦੀ ਛੱਲ ਦੇ ਨਾਲ ਜਿਹੜੇ ਮੋਤੀ ਆਉਂਦੇ ਨੇ ਉਹ ਖਾਂਦਾ ਹੈ। ਖਾਂਦੇ ਦੋਵੇਂ ਮੋਤੀ ਨੇ, ਇੱਕ ਛੱਲਾਂ ਦੇ ਵਿੱਚੋਂ ਲੈ ਕਰਕੇ ਤੇ ਪਰਾਂ ਦੇ ਜ਼ੋਰ ਨਾਲ ਉੱਡ ਜਾਂਦਾ ਜੇ, ਉਹਨੂੰ ਪਰਮਹੰਸ ਆਖਦੇ ਨੇ। ਜਿਹੜਾ ਮੋਤੀ ਕੰਢੇ ਤੇ ਆ ਕੇ ਖਾਂਦਾ, ਉਹਨੂੰ ਹੰਸ ਆਖਦੇ ਨੇ। ਕਸੂਰ ਨਾ ਤੁਹਾਡਾ ਤੇ ਨਾ ਸਾਡਾ। ਧਰਮੀ ਬੰਦਾ ਗੇਟ ਤੇ ਡਿਊਟੀ ਕਰਦਾ। ਹੁਣ ਵੇਸਵਾ ਨੇ ਵੇਖਿਆ, ਰਾਜਾ ਮੈਂ ਗਰਕ ਕਰ ਦਿੱਤਾ, ਪਰਜਾ ਮੈਂ ਗਰਕ ਕਰ ਦਿੱਤੀ, ਅਹਿਲਕਾਰ ਮੈਂ ਨਹੀਂ ਛੱਡੇ, ਸਾਰੇ ਲੰਗੋਟੀ ਦੇ ਕੱਚੇ, ਇੱਕ ਗੇਟ ਤੇ ਬਚਿਆ ਹੀ। ਜੇ ਤਾਂ ਦਾ ਉਹਦੇ ਤੇ ਚੱਲ ਗਿਆ ਤੇ ਰਾਜ ਭਾਗ ਲੁੱਟਿਆ ਗਿਆ। ਗੁਰੂ ਕੇ ਸਿੱਖੋ, ਗੱਲ ਉਦੋਂ ਵਿਗੜਦੀ ਹੈ ਜਦੋਂ ਤੁਸੀਂ ਪੂਰਨ ਗੁਲਾਮ ਹੋ ਜਾਂਦੇ ਹੋ। ਇੱਥੇ ਦੋ ਮਰਦ ਰਹਿ ਗਏ ਸਨ ਤੁਹਾਡੇ ਵਡੇਰੇ, ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ। ਬਾਜੀ ਪੁੱਠੀ ਕਰ ਦਿੱਤੀ ਤੁਹਾਡੇ ਮਰਦਾਂ ਨੇ। ਇਦਾਂ ਥੋੜੀ ਗੁਲਾਮ ਕਰ ਲਏਗਾ ਕੋਈ। ਨਾ ਤੁਸੀਂ ਗੁਲਾਮ ਜੇ, ਗੁਲਾਮ ਕੇਵਲ ਤੇ ਕੇਵਲ ਬੰਦਾ ਮੰਨਦਾ ਜਦੋਂ ਮਨ ਦਾ ਗੁਲਾਮ ਹਟ ਜਾਂਦਾ ਜੇ ਤੇ ਪ੍ਰਮਾਤਮਾ ਦਾ ਗੁਲਾਮ ਹੋ ਜਾਂਦਾ, ਤੇ ਤਾਕਤਾਂ ਤੁਹਾਡੇ ਚਰਨਾਂ 'ਚ ਘੁੰਮਦੀਆਂ ਨੇ। ਇੱਕ ਨਹੀਂ ਪਿੱਟਨੇ ਪਾਏ ਪਏ ਨੇ। ਗੁਰੂ ਕੇ ਸਿੱਖੋ, ਇਹਦੇ ਨਾਲ ਦੀਆਂ ਤਾਕਤਾਂ ਉਹਦੇ ਕੋਲ ਬਹੁਤ ਨੇ। ਜੇ ਸੌ ਚੰਦਾ ਉਗਵੈ ਸੂਰਜ ਚੜੇ ਹਜ਼ਾਰ, ਇਹ ਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਤੁਸੀਂ ਤਾਕਤ ਵੇਖਿਓ, ਪਹਿਲਾਂ ਬਾਬੇ ਪਾਇਆ ਬਖਸ਼ਦਾਰ। ਮੇਰੇ ਤੋਂ ਬਾਅਦ ਆ ਭਾਈ ਸਾਹਿਬ ਨੇ ਤੁਹਾਡੇ ਨਾਲ ਗੱਲ ਆਰੰਭ ਕਰਨੀ ਹੈ। ਪਹਿਲਾਂ ਬਾਬੇ ਪਾਇਆ ਬਖਸ਼ਦਾਰ, ਪਿੱਛੋਂ ਦੇ ਫਿਰ ਕਾਲ ਕਮਾਈ। ਮੈਂ ਇੱਥੋਂ ਗੱਲ ਰਾਤ ਨੂੰ ਸ਼ੁਰੂ ਕਰਾਂਗਾ। ਉਸ ਦਾਨਪਤ ਰਾਜੇ ਦੇ ਰਾਜ ਦੇ ਵਿੱਚ ਗੇਟ ਤੇ ਖਲੋਤਾ ਰੱਬ ਦਾ ਪਿਆਰਾ, ਜਿਹਦੀ ਨਿਗਾਹ ਉਹਦੇ ਕੰਟਰੋਲ ਦੇ ਵਿੱਚ, ਢਾਈ ਇੰਚ ਦੀ ਜ਼ਬਾਨ ਉਹਦੇ ਵੱਸ ਦੇ ਵਿੱਚ, ਨੇਤਰ ਉਹਦੇ ਵੱਸ ਦੇ ਵਿੱਚ, ਜਿਹਨੇ ਨੌ ਇੰਦਰੀਆਂ ਦਾ ਵੱਸ ਕੀਤਾ, ਉਹਦੇ ਕੋਲ ਮਾਇਆ ਨੇ ਜਾ ਕਰਕੇ ਜਦੋਂ ਹੁਸਨ ਦਾ ਜਾਦੂ ਖਿਲਾਰਿਆ, ਉਹਨੇ ਹੱਥ ਜੋੜ ਕੇ ਆਖਿਆ, ਜਾ ਚਲੀ ਜਾ, ਮੈਂ ਜਾਣਦਾ ਤੂੰ ਮਾਇਆ ਹੈ, ਤੂੰ ਆਮ ਔਰਤ ਥੋੜੀ ਹੈ, ਤੂੰ ਮਾਇਆ ਦਾ ਰੂਪ ਧਾਰਨ ਕਰਕੇ ਆਈ ਹੈ, ਪੈਰਾਂ ਤੋਂ ਕੱਢੀ ਜਾਨੀ ਹੈ, ਮੈਂ ਪਤਨੀ ਵਰਤਾ ਪਤੀ ਆ, ਮੇਰੇ ਦੋ ਬੱਚੇ ਨੇ, ਜਾ ਚਲੀ ਜਾ। ਗੁਰੂ ਕੇ ਸਿੱਖੋ, ਜਦੋਂ ਟੱਕਰ ਵੱਜੀ ਹੋਵੇ, ਅਗਲਾ ਵੱਜਣ ਤੋਂ ਡਰਦਾ ਹੈ ਵੀ ਇੱਥੋਂ ਟੱਕਰ ਵੱਜੀ ਸੀ। ਦੁਨੀਆ ਦੇ ਲੋਕ ਐਵੇਂ ਥੋੜੀ ਤੁਹਾਡਾ ਸਿੱਖਾਂ ਦਾ ਪਾਣੀ ਭਰਦੇ ਨੇ, ਤੁਹਾਡੀ ਟੱਕਰ ਬਹੁਤ ਹੈ। ਸੁਜਾਨ ਸਿੰਘ ਨਾਮ ਦਾ ਗੁਰੂ ਕਾ ਸਿੱਖ ਏਅਰ ਫੋਰਸ ਦੇ ਵਿੱਚ ਡਿਊਟੀ ਕਰਦਾ ਜੇ, ਚੁਰਾਸੀ ਚ ਕਤਲੇਆਮ ਹੋਇਆ, ਜਦੋਂ ਬੰਬੇ ਦੀ ਧਰਤੀ ਤੇ ਬਾਲ ਠਾਕਰੇ ਕਤਲੇ ਆਮ ਕਰਨ ਲੱਗਾ, ਉਸ ਮਰਦ ਨੇ ਇੱਕ ਕੋਰੇ ਕਾਗਜ਼ ਤੇ ਲਿਖ ਕੇ ਕਰ ਦਿੱਤਾ, ਬਾਲ ਠਾਕਰੇ ਮੈਂ ਜਹਾਜ਼ਾਂ ਦੇ ਮੂੰਹ ਤੇਰੇ ਵਾਲੇ ਪਾਸੇ ਨੂੰ ਕਰ ਦਿੱਤੇ ਈ, ਜੇ ਬੰਬੇ ਦੀ ਧਰਤੀ ਤੇ ਇੱਕ ਵੀ ਸਿੱਖ ਦਾ ਨੁਕਸਾਨ ਹੋ ਗਿਆ ਤੇ ਬੰਬਾ ਨਕਸ਼ੇ ਚੋਂ ਉਡਾ ਕੇ ਰੱਖ ਦਿਆਂਗਾ। ਮਰਦ ਦੀ ਤਾਕ ਝੱਲੀ ਨਹੀਂ ਗਈ ਤੇ ਬੰਬੇ ਕਤਲੇਆਮ ਨਹੀਂ ਜੇ ਹੋਇਆ। ਇਹਨੂੰ ਕਹਿੰਦੇ ਤਾਕਤਾਂ ਦਾ ਮੁੱਲ ਪਾਉਂਦਾ ਕਦੋਂ ਹੈ? ਜਦੋਂ ਤਾਕਤ ਵਸ ਵਿੱਚ ਹੋਵੇ, ਹੁਣ ਸਾਰਾ ਕੰਟਰੋਲ ਕੋਲ ਹੋਵੇ। ਜਿੱਥੇ ਗੁਰੂ ਕੇ ਸਿੱਖ ਲੱਤ ਲਾਉਂਦੇ ਨੇ ਉੱਥੇ ਲਾ ਦਿੰਦੇ ਨੇ। ਇੰਦਰਾ ਮਾਰਨੀ ਕਿਤੇ ਸੌਖੀ ਥੋੜੀ ਹੈ, ਬੜੀ ਵੱਡੀ ਗੱਲ ਹੈ। ਗੁਰੂ ਕੇ ਸਿੱਖੋ, ਉਹਨੇ ਆਖਿਆ ਮੈਂ ਆ ਪਤਨੀ ਵਰਤਾ ਪਤੀ, ਦੋ ਮੇਰੇ ਬੱਚੇ ਨੇ, ਜਾ ਚਲੀ ਜਾ। ਇਹਨੇ ਵੇਖਿਆ ਵੀ ਇਹਦੇ ਤੇ ਦਾਲ ਨਹੀਂ ਗਲਣੀ, ਚੱਲ ਕੁਝ ਕੁ ਦਿਨ ਸਮੇਂ ਤੇ ਹੋਰ ਜਾਦੂ ਪਾ ਕੇ ਵੇਖਾਂਗੇ, ਹੋਰ ਹੁਸਨ ਕਰਕੇ ਵੇਖਾਂਗੇ। ਇਹਨੇ ਦੂਜੇ ਦਿਨ ਵੀ ਖਹਿੜਾ ਕੀਤਾ। ਆਖਰਕਾਰ ਟੱਕਰ ਵੱਜੀ, ਟੱਕਰ ਦੇ ਨਾਲ ਵੱਡਿਆਂ ਵੱਡਿਆਂ ਦਰਿਆਵਾਂ ਦੇ ਬੰਨ ਲੱਗ ਜਾਂਦੇ ਨੇ ਤੇ ਸਾਧੂ ਤੱਤ ਬੇਤੇ ਬੈਠੇ ਨੇ ਪੈਲਾਂ ਵਾਲੇ ਦਰਿਆ ਦੀ ਟੱਕਰ। ਗੁਰੂ ਕੇ ਸਿੱਖੋ, ਤੇਤੀ ਤੇਤੀ ਵੱਡੇ ਵੱਡੇ ਜਿਹੜੇ ਪਾਵਰਫੁੱਲ ਸਨ, ਜਿਨ੍ਹਾਂ ਦੇ ਵਿੱਚ ਹਜ਼ਾਰ ਹਜ਼ਾਰ ਤੋੜਾ ਪੈਂਦਾ ਸੀ, ਉਹ ਦਰਿਆ 'ਚ ਧੱਕਦੇ ਸਨ ਤੇ ਸਾਨੂੰ ਲੱਭੇ ਨਹੀਂ ਸਨ ਥਿਆਉਂਦੇ ਕਿੱਥੇ ਚਲੇ ਗਏ ਨੇ। ਇੰਜ ਲੱਗਦਾ ਜਿਵੇਂ ਦਰਿਆ ਦਾ ਪੜ ਪਾਟਾ ਹੋਵੇ। ਜਦੋਂ ਦਰਿਆ ਨੂੰ ਠੋਕਰ ਲੱਗ ਜਾਂਦੀ ਹੈ, ਸਾਧੂਆਂ ਨੇ ਲਾਈ ਤੇ ਦਰਿਆ ਦਾ ਵਹਿਣ ਮੁੜ ਗਿਆ। ਦੋ ਵੇਰਾਂ ਗਈ ਠੋਕਰ ਲੱਗੀ, ਤੀਜੀ ਵੇਰਾਂ ਮੁੜ ਕੇ ਇਹਨੇ ਸਿਰ ਤੇ ਲੀੜਾ ਲੈ ਲਿਆ। ਮੈਨੂੰ ਲੱਗਦਾ ਕੋਈ ਪਰਮਾਤਮਾ ਹੈ, ਮੈਨੂੰ ਲੱਗਦਾ ਇਹਦੇ ਅੰਦਰ ਪਰਮਾਤਮਾ ਦਾ ਨਾਮ ਚੱਲਦਾ ਹੈ। ਉਹਨੇ ਜਦੋਂ ਉਹਨੂੰ ਵੇਖ ਲੈਣਾ, ਸਿਰ ਤੇ ਲੀੜਾ ਲੈ ਲੈਣਾ, ਘੁੰਡ ਕੱਢ ਲੈਣਾ। ਧਰਮੀ ਬੰਦੇ ਦੀ ਇਹੋ ਨਿਸ਼ਾਨੀ ਜੇ ਤੁਰਿਆ ਜਾਂਦਾ ਹੋਵੇ, ਚਾਰ ਔਰਤਾਂ ਕਿਤੇ ਸਿਰ ਨੰਗਾ ਕਰਕੇ ਤੁਰੀਆਂ ਆਉਂਦੀਆਂ ਹੋਣ ਤੇ ਉਹਨਾਂ ਨੂੰ ਵੀ ਪਤਾ ਲੱਗ ਜਾਏ ਵੀ ਬੰਦਾ ਧਰਮੀ ਹੈ। ਇਹ ਨਾ ਹੋਵੇ ਵੀ ਉਹ ਜਾਣੂ ਨਾ ਹੋਣ, ਉਹਨਾਂ ਨੂੰ ਵੀ ਪਤਾ ਲੱਗੇ ਬੰਦਾ ਧਰਮੀ ਹੈ ਤੇ ਅਗਾੜੀ ਵੀ ਬੰਦਾ ਧਰਮੀ ਹੋਵੇਗਾ। ਮੈਂ ਦਾਅਵੇ ਨਾਲ ਕਹਾਂਗਾ ਚਾਰੇ ਦੀਆਂ ਚਾਰੇ ਸਿਰ ਢੱਕ ਲੈਣਗੀਆਂ। ਪੁੱਛਿਆ ਮਾਏ ਲਲਾਰੀ ਨੂੰ ਵੀਰਾ, ਇਸ ਦੀ ਦਸ ਮਜੂਰੀ, ਪੈਸੇ ਚਾਰ ਤੇ ਚਾਰ ਘੜੀ, ਇੱਥੇ ਕੱਪੜੇ ਰਹਿਣ ਜ਼ਰੂਰੀ। ਸਿਰ ਦਾ ਚੀਰ ਉਤਾਰ ਖਲੋਵਾਂ, ਥੀਵੀਂ ਨੰਗੀ ਵਿੱਚ ਬਾਜ਼ਾਰਾਂ, ਪੇਕੇ ਸਹੁਰੇ ਮਿਲੇ ਨਾ ਢੋਈ, ਹਾਸਾ ਕਰਨ ਗਵਾਰਾਂ। ਕਹਿੰਦੇ ਇੱਕ ਮਾਂ ਲਲਾਰੀ ਕੋ ਚਲੀ ਗਈ, ਕਹਿੰਦੀ ਜਿਹੜੀ ਸਿਰ ਤੇ ਚੁੰਨੀ ਲਈ ਇਹਨੂੰ ਰੰਗ ਦੇਗਾ? ਉਹ ਕਹਿੰਦਾ ਚਾਰ ਪੈਸੇ ਲੱਗਣਗੇ ਤੇ ਚਾਰ ਘੜੀ ਚੁੰਨੀ ਤੇਰੇ ਮੇਰੀ ਮਟਕੇ ਵਿੱਚ ਰਵੇਗੀ। ਹੁਣ ਉਹਨੇ ਕਦੇ ਸਿਰ ਤੋਂ ਚੁੰਨੀ ਨਹੀਂ ਸੀ ਲਾਹੀ। ਉਹ ਕਹਿੰਦੀ ਸਿਰ ਦਾ ਚੀਰ ਉਤਾਰ ਖਲੋਵਾਂ ਤੇ ਥੀਵੀਂ ਨੰਗੀ ਵਿੱਚ ਬਾਜ਼ਾਰਾਂ, ਮੈਂ ਚੰਗੀ ਲੱਗਾਂਗੀ? ਸਿਰ ਤੋਂ ਕੱਪੜਾ ਲਾਹ ਕੇ ਤੇ ਬਾਜ਼ਾਰ ਵਿੱਚ ਨੰਗੀ, ਪੇਕੇ ਸਹੁਰੇ ਮਿਲੇ ਨਾ ਢੋਈ। ਹੁਣ ਤਾਂ ਧਰਮ ਦੀਆਂ ਧੱਜੀਆਂ ਉਡਾ ਕੇ ਰੱਖ ਦਿੱਤੀਆਂ ਲੋਕਾਂ ਨੇ। ਪੇਕੇ ਸਹੁਰੇ ਮਿਲੇ ਨਾ ਢੋਈ, ਹਾਸਾ ਕਰਨ ਗਵਾਰਾਂ। ਉਹਨੇ ਆਖਿਆ, ਹੱਸ ਕੇ ਕਿਹਾ ਲਲਾਰੀ ਅੱਗੋਂ ਕੁਝ ਵਸ ਨਾ ਮੇਰੇ, ਮੱਟੀ ਵਿੱਚ ਪਾ ਮੈਂ ਕੀ ਰੰਗਾਂ ਜੇ ਚੀਰ ਰਿਹਾ ਸਿਰ ਤੇਰੇ। ਉਹਨੇ ਆਖਿਆ ਫਿਰ ਚਲੀ ਜਾ, ਜੇ ਸਿਰ ਤੇ ਚੀਰ ਰੱਖਣਾ ਤੇ ਮੱਟੀ 'ਚ ਪਾ ਕੇ ਕੀ ਰੰਗਾਂਗਾ? ਜੇ ਤਾਂ ਰੰਗਣਾ ਮਨ।
ਤੇ ਫਿਰ ਸਾਰਾ ਕੁਝ ਹੀ ਦੇਣਾ ਪਵੇਗਾ। ਇਹ ਨਹੀਂ ਵੀ ਇਕੱਲਾ ਤੁਹਾਡਾ ਇਹੋ ਹੀ ਵੇਖਿਆ ਜਾਵੇਗਾ ਵੀ ਵੀਹ ਸਾਲ ਹੋ ਗਏ ਨੇ ਸੇਵਾ ਕਰਦਿਆਂ। ਗੁਰੂ ਕੇ ਸਿੱਖੋ, ਸੇਵਾ ਕਰਤੂਤ ਤੋਂ ਪਤਾ ਲੱਗਦੀ ਹੈ, ਇਹ ਸੇਵਾ ਕਰਦਾ ਹੈ ਕਿ ਇਹ ਗੁਰੂ ਕੇ ਸਿੱਖੋ ਕੁੰਡੀ ਤੇ ਬੈਠਾ ਹੈ, ਇਹ ਤਾਂ ਪਰਮ ਹੈ। ਉਹਨੇ ਆਖਿਆ ਚਲੀ ਜਾ। ਉਹਨੇ ਜਦੋਂ ਵੀ ਵੇਖਣਾ ਸਿਰ ਤੇ ਲੀੜਾ ਲੈ ਲੈਣਾ। ਹੁਣ ਕੁਦਰਤੀ ਤੌਰ ਤੇ ਰਾਜੇ ਦੇ ਮਹੱਲ ਵਿੱਚ ਕਿਤੇ ਨੱਚਦੀ ਸੀ। ਰਾਜੇ ਨੇ ਨੱਚਣ ਤੋਂ ਪਹਿਲਾਂ ਦੂਜੇ ਅਹਿਲਕਾਰ ਨੂੰ ਆਵਾਜ਼ ਮਾਰੀ, ਜਿਹੜਾ ਗੇਟ ਤੇ ਖਲੋਤਾ, ਉਹਨੂੰ ਕਹੇ ਮੇਰੀ ਗੱਲ ਸੁਣ ਕੇ ਜਾ, ਮੇਰੀ ਗੱਲ ਨੂੰ ਚਿੱਥਿਓ, ਮੈਂ ਇੱਥੋਂ ਹੀ ਗੱਲ ਰਾਤ ਨੂੰ ਆਰੰਭ ਕਰਾਂਗਾ। ਉਹਨੇ ਆਖਿਆ ਜਿਹੜਾ ਗੇਟ ਤੇ ਖਲੋਤਾ ਉਹਨੂੰ ਕਹੇ ਮੇਰੀ ਗੱਲ ਸੁਣ ਕੇ ਜਾ। ਤੇ ਹੁਣ ਜਿਹਨੂੰ ਸੁਣਾ ਦਿੱਤਾ ਸੀ ਉਹ ਵੀ ਆਪਣੇ ਵਰਗਾ ਦਲਿੱਦਰੀ ਪਕੌੜੇ ਖਾ ਕੇ ਚੱਲਦੇ ਆ, ਉੱਥੇ ਜਾ ਕੇ ਕਰਨਾ ਕੀ ਹੈ, ਬਾਬੇ ਲੱਗੇ ਹੋਣਗੇ, ਉੱਠ ਕੇ ਆ ਜਾਂਗੇ। ਗੁਰੂ ਕੇ ਸਿੱਖੋ, ਜੇ ਇੱਥੋਂ ਬਾਜੀ ਹਾਰ ਗਏ ਤੇ ਪੱਲੇ ਕੱਖ ਨਹੀਂ ਜੇ ਪੈਣਾ। ਮੈਂ ਦਾਅਵੇ ਨਾਲ ਕਹਿੰਦਾ ਜੇ ਇਹ ਤਰਲੋਕੀ ਦਾ ਮਾਲਕ ਹੈ, ਇਹਦੇ ਕੋਲ ਗੁਰੂ ਕੇ ਸਿੱਖੋ ਕਿਤੇ ਇੱਕ ਵੇਰਾ ਬਾਹਰਲੇ ਪਾਸੇ ਦਲੀਜ ਤੇ ਮੱਥਾ ਰੱਖ ਦਿਓ, ਮੱਥੇ ਦੇ ਕਰਮ ਬਦਲ ਕੇ ਰੱਖ ਦਿੰਦਾ ਹੈ। ਇਹ ਨਾਨਕ ਨਿਰੰਕਾਰੀ ਦਾ ਘਰ ਹੈ। ਕਹਿੰਦੇ ਨੇ ਉਹ ਵੀ ਕਿਤੇ ਗੱਲੀਂ ਲੱਗ ਗਿਆ। ਉਹਨੇ ਜਿਹੜਾ ਸਵੇਰ ਦਾ ਸੁਨਾਹ ਸੀ ਉਹ ਸ਼ਾਮ ਨੂੰ ਦਿੱਤਾ। ਰਾਤ ਟਿਕਣ ਵਾਲੀ ਹੈ, ਮੱਧ ਦੇ ਡੱਕ ਖੁੱਲ ਗਏ, ਕੰਜਰੀ ਦਾ ਨਾਚ ਸ਼ੁਰੂ ਹੋ ਗਿਆ, ਪਰਦੇ ਲੱਗ ਗਏ। ਰਾਜੇ ਦੇ ਕੋਲ ਅਠਾਰਾਂ ਪਿੰਡਾਂ ਦੇ ਚੌਧਰੀ ਮਾਮਲਾ ਤਾਰਨ ਵਾਸਤੇ ਆਏ ਸਨ। ਮੱਧ ਦਾ ਨਸ਼ਾ ਚੱਲਦਾ ਹੈ। ਇੰਨੇ ਚਿਰ ਨੂੰ ਉਹਨੇ ਜਾ ਕੇ ਸੁਣਾ ਦਿੱਤਾ, ਉਹ ਤੈਨੂੰ ਰਾਜਾ ਸਾਦਾ ਸੀ। ਉਹਨੇ ਉਸੇ ਵੇਲੇ ਪੈਰੀਂ ਜੋੜਾ ਨਹੀਂ ਪਾਇਆ। ਉਹ ਜਦੋਂ ਰਾਜੇ ਦੇ ਕੋਲ ਗਿਆ, ਸਾਹਮਣੇ ਕੀ ਵੇਖਿਆ, ਇੱਕ ਪਰਦਾ ਲੱਗਾ ਹੈ। ਪਰਦੇ ਦੇ ਪਰਲੇ ਪਾਸੇ ਕੰਜਰੀ ਨਾਚ ਪਿਆ ਕਰਦੀ ਹੈ ਨਗਨ ਹਾਲਤ ਦੇ ਵਿੱਚ। ਰਾਜਾ ਮੱਧ ਦੇ ਨਸ਼ੇ ਵਿੱਚ ਲੱਗਾ ਹੈ। ਹੁਣ ਕੁਦਰਤੀ ਤੌਰ ਤੇ ਮਨ ਨਾਲ ਸਲਾਹ ਕਰਦਾ ਵੀ ਜਾਵਾਂ ਕਿ ਨਾ ਜਾਵਾਂ। ਰਾਜੇ ਨੇ ਸੱਦਿਆ ਹੈ। ਗੁਰੂ ਕੇ ਸਿੱਖੋ, ਤੁਸੀਂ ਦਰਿਆਵਾਂ ਦੇ ਕੰਢੇ ਤੇ ਰਹਿਣ ਵਾਲੇ ਲੋਕ ਹੋ। ਕਦੇ ਰੇਤਾ ਆ ਜਾਂਦਾ ਜੇ, ਕਦੇ ਪਾਲ ਆ ਜਾਂਦੀ ਜੇ, ਕਦੇ ਬਰੇਤਾ ਆ ਜਾਂਦਾ। ਜਦੋਂ ਕਰਮਾਂ ਦੀ ਤਹਿ ਮਾੜੀ ਹੋਵੇ ਤੇ ਪਰਦੇ ਉੱਡ ਜਾਂਦੇ ਨੇ। ਪਰਦਾ ਉੱਡ ਗਿਆ। ਇਹਦੀ ਨਿਗਾਹ ਜਦੋਂ ਰਾਜੇ ਵੱਲ ਨੂੰ ਗਈ ਤੇ ਰਾਜੇ ਦੇ ਸਾਹਮਣੇ ਕਿਤੇ ਵੇਸਵਾ ਨੱਚਦੀ, ਇਹਦੀ ਨਿਗਾਹ ਚੜ ਗਈ। ਰੇਸਵਾ ਨੇ ਜਦੋਂ ਇਹਨੂੰ ਤੱਕਿਆ, ਥੱਲੇ ਚਾਦਰ ਪਈ ਸੀ, ਉਹਨੇ ਇੱਕੇ ਦਮ ਸਿਰ ਤੇ ਤੇ ਪਿੰਡੇ ਤੇ ਚਾਦਰ ਵਲੇਟ ਲਈ। ਹੁਣ ਜਦੋਂ ਨਗਨ ਕੱਜਿਆ ਜਾਵੇ, ਬੰਦੇ ਦਾ ਰਸ ਟੁੱਟ ਜਾਂਦਾ ਜੇ, ਉਹਦਾ ਰਸ ਟੁੱਟ ਗਿਆ, ਢੋਲਕੀਆਂ ਬੰਦ ਹੋ ਗਈਆਂ। ਹੁਣ ਰਾਜੇ ਨੇ ਅਗੇਰੇ ਹੋ ਕਰਕੇ ਪੁੱਛਿਆ, ਚੰਗਾ ਰਸ ਬੱਝਾ ਸੀ, ਕੀ ਗੱਲ ਇੱਕੇ ਦਮ ਚਾਦਰ ਲੈ ਲਈ? ਉਹ ਕਹਿੰਦੀ ਤੇਰੇ ਰਾਜ ਦਰਬਾਰ 'ਚ ਮਰਦ ਆ ਗਿਆ ਈ। ਉਹਨੇ ਮੁੜ ਕੇ ਪੁੱਛਿਆ ਸੀ, ਉਹਨੇ ਆਖਿਆ ਤੁਸੀਂ ਕੰਜਰ, ਜਿਹੜੇ ਕੰਜਰੀਆਂ ਵੇਖਦੇ ਨੇ ਉਹ ਕੰਜਰ, ਉਹ ਅੱਜ ਵੀ ਤੇ ਉਹ ਕੱਲ ਵੀ। ਉਹਨੇ ਆਖਿਆ ਜਿਹੜੇ ਸਾਨੂੰ ਵੇਖਦੇ ਨੇ ਉਹਨਾਂ ਦਾ ਜੀਵਨ ਕੋਈ ਨਹੀਂ ਤੇ ਤੇਰੇ ਰਾਜ ਦਰਬਾਰ 'ਚ ਮਰਦ ਆ ਗਿਆ ਈ। ਹੁਣ ਅੱਗ ਲੱਗ ਗਈ ਰਾਜੇ ਨੂੰ। ਅਠਾਰਾਂ ਪਿੰਡਾਂ ਦੇ ਚੌਧਰੀ ਬੈਠੇ ਹੋਣ, ਦੁਨੀਆ ਦੇ ਲੋਕ ਰਾਜੇ ਦਾ ਪਾਣੀ ਭਰਦੇ ਹੋਣ, ਇੱਕ ਔਰਤ ਉਹਦੇ ਵੱਲ ਤੱਕ ਕਰਕੇ ਤੇ ਆਪਣੀ ਢਾਈ ਇੰਚ ਦੀ ਜ਼ਬਾਨ ਤੋਂ ਏਡੀ ਵੱਡੀ ਗੱਲ ਕਹਿ ਜੇ, ਰਾਜੇ ਨੇ ਧਰਤੀ ਤੇ ਲੀਹ ਖਿੱਚ ਕੇ ਆਖਿਆ ਪਹਿਲਾਂ ਮਰਦ ਤੇ ਸਾਡਾ ਹਿਸਾਬ ਕਰਕੇ ਜਾ। ਮਰਦ ਕਿਹਨੂੰ ਆਖਦੇ ਨੇ, ਕੰਜਰ ਕਿਹਨੂੰ ਆਖਦੇ ਨੇ? ਉਹ ਕਹਿੰਦੀ, ਰਾਜਾ ਜਿੱਦਣ ਦੀ ਕਾਬਲ ਤੋਂ ਆਈ ਆ, ਨੱਚਦੀ ਆ, ਤੇਰੇ ਕੋਲ ਨੱਚਦੀ ਤੇ ਕਦੇ ਚੇਚੇ ਤੌਰ ਤੇ ਤੇਰੇ ਕੋਲ ਕੁਝ ਨਹੀਂ ਮੰਗਿਆ, ਤੂੰ ਤਾਂ ਲਟਾਉਣਾ ਏ ਲਟਾਉਣਾ। ਮੈਂ ਲੁੱਟਦੀ ਰਹੀ, ਮੇਰਾ ਗੁਜ਼ਾਰਾ ਹੁੰਦਾ ਰਿਹਾ। ਅੱਜ ਪਤਾ ਲੱਗਾ ਈ ਮੈਂ ਵੀ ਪਿੰਡ ਨੂੰ ਜਾਣਾ, ਮੇਰਾ ਮਨ ਕਰਦਾ ਵੀ ਜੋ ਤੇਰੇ ਦਰ ਤੇ ਦਿਨ ਲਾਏ ਨੇ ਉਹਨਾਂ ਦਾ ਕੁਝ ਨਾ ਕੁਝ ਦੇਣਾ ਕਰ। ਹੁਣ ਰਾਜਾ ਸੀ, ਚਾਰ ਕੁੰਟਾਂ ਦੇ ਲੋਕ ਪਾਣੀ ਭਰਦੇ ਸਨ, ਬੇਸ਼ਰਮੀ ਦੀਆਂ ਹੱਦਾਂ ਟੱਪਿਆ। ਇਹਨੇ ਅੰਦਰ ਗਿਆ, ਮੋਤੀਆਂ ਦਾ ਥਾਲ ਭਰ ਕਰਕੇ ਲਿਆ ਕਰਕੇ ਤੇ ਵੇਸਵਾ ਦੀ ਝੋਲੀ 'ਚ ਪਾ ਦਿੱਤਾ। ਜਦੋਂ ਵੇਸਵਾ ਨੇ ਅਗੇਰੇ ਥਾਲ ਕੀਤਾ, ਇਹਨੇ ਥਾਲ ਵੀ ਭਰ ਦਿੱਤਾ। ਜਦੋਂ ਵੇਸਵਾ ਦਾ ਥਾਲ ਭਰਿਆ, ਉਹ ਘਰ ਆ ਗਈ। ਉਹਨੇ ਥਾਲ ਵਿਹਲਾ ਕੀਤਾ, ਇੱਕ ਲੋਹੇ ਦੀ ਤਾਰ ਵਿੱਚ ਰੱਖੀ ਤੇ ਮੁੜ ਕੇ ਅਹਿਲਕਾਰ ਕੋਲ ਚਲੀ ਗਈ। ਤੂੰ ਵੀ ਆਉਂਦਾ ਰਿਹਾ। ਉਹਨੇ ਚਾਂਦੀ ਦੇਤੀ, ਕਿਸੇ ਨੇ ਸੋਨਾ ਦੇ ਦਿੱਤਾ। ਇਹਨੇ ਲੋਹੇ ਦਾ ਥਾਲ ਤੇ ਇੱਕ ਤਾਰ ਲੈ ਕਰਕੇ ਜਦੋਂ ਗੇਟ ਤੇ ਗਈ, ਉਸੇ ਮਰਦ ਦੇ ਅਗੇਰੇ ਕਰਕੇ ਕਹਿੰਦੀ, ਮਰਦਾ, ਮੈਂ ਤੈਨੂੰ ਮਰਦਾਂ ਦੀ ਦੁਨੀਆ ਚੋਂ ਗਿਣਦੀ ਸਾਂ, ਤੇਰੀਆਂ ਤਤੜੀਆਂ ਅੱਖਾਂ ਮੈਨੂੰ ਵੇਖਦੀਆਂ ਨੇ, ਤੇਰੇ ਚੰਦਰੇ ਕੰਨ ਮੇਰੇ ਘੁੰਗਰੂ ਦੀ ਛਣਛਣਾਹਟ ਨੂੰ ਵੇਖਦੇ ਨੇ, ਤੇਰਾ ਰਸ ਮੇਰੇ ਤੇ ਛਿੜਕਿਆ ਹੋਇਆ ਅਤਰ ਸੁੰਘਦਾ ਹੈ, ਤੇਰੀਆਂ ਤਾਂ ਸਾਰੀਆਂ ਚੀਜ਼ਾਂ ਗਰਕੀਆਂ ਨੇ, ਤੂੰ ਕਿੰਨਾ ਮਰਦ ਹੈ, ਮੇਰੀ ਘਰਵਾਲੀ ਹੈ, ਮੇਰੇ ਦੋ ਬੱਚੇ ਨੇ। ਜਿਨ੍ਹਾਂ ਦੇ ਦੋ ਬੱਚੇ ਹੋਣ, ਘਰਵਾਲੀ ਹੋਵੇ, ਉਹ ਆਹ ਕਰਤੂਤਾਂ ਨਹੀਂ ਕਰਦੇ ਫਿਰਦੇ ਵੀ ਲੁਕ ਲੁਕ ਕੇ ਵੇਖਦੇ ਨੇ। ਉਹ ਤਾਂ ਪਰਦਾ ਨਾ ਚੁੱਕਿਆ ਜਾਂਦਾ ਤੇ ਭਰਮ ਰਹਿ ਜਾਣਾ ਸੀ। ਜਦੋਂ ਵੇਸਵਾ ਨੇ ਥਾਲੀ ਅਗੇਰੇ ਕੀਤੀ, ਉਹਨੇ ਗੱਲ ਸੁਣੀ, ਨਾ ਅੱਖਾਂ ਵੇਖਣੋਂ ਹਟੀਆਂ, ਨਾ ਕੰਨ ਖੜਾਕ ਸੁਣਨੋਂ ਹਟੇ, ਨਾ ਨੇਤਰਾਂ ਨੇ ਸੁਗੰਧੀ ਲਈ। ਉਹਨੇ ਆਖਿਆ ਕਰਾਂ ਕੀ? ਜਦੋਂ ਥਾਲ ਅਗੇਰੇ ਕੀਤਾ ਤੇ ਮਰਦ ਨੇ ਲੋਹੇ ਦੀ ਤਾਰ ਹੱਥ ਵਿੱਚ ਲਈ ਤੇ ਪੈਰ ਦੇ ਨਾਲ ਵਲੇਟਾ ਦੇ ਕੇ ਤੇ ਧੌਣ ਦੇ ਉੱਤੋਂ ਦੀ ਫੜ ਲਈ। ਵੇਸਵਾ ਨੇ ਥਾਲੀ ਅਗੇਰੇ ਕੀਤੀ, ਉਹਨੇ ਝਟਕਾ ਮਾਰਿਆ, ਧੌਣ ਲਾਹ ਕੇ ਥਾਲੀ 'ਚ ਰੱਖ ਦਿੱਤੀ। ਲੈ ਜਾ, ਅੱਖਾਂ ਵੀ ਲੈ ਜਾ, ਕੰਨ ਵੀ ਲੈ ਜਾ ਤੇ ਨੱਕ ਵੀ ਲੈ ਜਾ, ਮੈਂ ਕੀ ਕਰਨਾ? ਉਹਨੇ ਥਾਲ ਚੁੱਕਿਆ, ਰਾਜੇ ਦੇ ਦਰਬਾਰ ਗਈ, ਕਹਿੰਦੀ ਆ ਵੇਖ ਮਰਦ ਜਿਹੜੇ ਸਿਰ ਧੜ ਦੀ ਬਾਜੀ ਲਾ ਜਾਇਆ ਕਰਦੇ ਨੇ, ਉਹ ਨਹੀਂ ਕੱਚਾਪਨ ਵੇਖਦੇ। ਇੱਥੋਂ ਖਾਲਸੇ ਦੀ ਮੰਜ਼ਲ ਆਰੰਭ ਹੁੰਦੀ ਹੈ। ਨਾਨਕ ਨਿਰੰਕਾਰੀ ਦੇ ਘਰ ਦਾ ਪੈਂਤੜਾ ਸੁਧਰਦਾ ਜੇ। ਇਹਦੋਂ ਗਾੜੀ ਫਿਰ ਗੁਰੂ ਕੇ ਸਿੱਖੋ ਮਰਦ ਦੇ ਉਹ ਕਾਰਨਾਮੇ, ਮਰਦਾਂ ਦੀ ਕੌਮ ਕਿਵੇਂ ਸਾਜੀ, ਨਾਨਕ ਨਿਰੰਕਾਰੀ ਨੇ ਕਿੱਡੀ ਕੁ ਵੱਡੀ ਤਾਕਤ ਤੁਹਾਡੇ ਜਾਂ ਸਾਡੇ ਅੰਦਰ ਭਰ ਦਿੱਤੀ। ਇਹ ਤਾਂ ਬਦਕਿਸਮਤੀ ਹੈ, ਅਸੀਂ ਗੁਰੂ ਕੇ ਸਿੱਖੋ ਸਾਡੀ ਉਹ ਹਾਲਤ ਹੋ ਗਈ ਹੈ, ਅਸੀਂ ਆਪਣੇ ਭਾਂਡੇ ਨੂੰ ਸਵਾਰ ਨਾ ਸਕੇ, ਨਹੀਂ ਤੇ ਦੁਨੀਆ ਦੇ ਲੋਕ ਤੁਹਾਡਾ ਲੋਹਾ ਮੰਨਦੇ ਸਨ। ਐਵੇਂ ਨਹੀਂ ਤੁਹਾਨੂੰ ਲੜਾ ਲੜਾ ਕੇ ਮਾਰਦੇ। ਉਹਨਾਂ ਨੂੰ ਇਹੋ ਹੀ ਪਤਾ ਹੈ ਇਹ ਆਪਸ ਵਿੱਚ ਉਲਝੇ ਰਹਿਣਗੇ ਤੇ ਸਾਡੀ ਤਾਕਤ ਕੰਮ ਕਰਦੀ ਰਹੇਗੀ। ਜੇ ਕਿਤੇ ਨਾ ਉਲਝੇ ਤੇ ਇਹਨਾਂ ਦੇ ਵਿੱਚੋਂ ਇੱਕ ਮਰਦ ਉੱਠਦਾ ਜੇ, ਚਾਰ ਚਾਰ ਦੇਸ਼ਾਂ ਦਾ ਪੱਬਾਂ ਦਾ ਜ਼ੋਰ ਲੱਗ ਜਾਂਦਾ ਜੇ ਮਰਦ ਨੂੰ ਫੜਨ ਜਾਂ ਮਾਰਨ ਵਾਸਤੇ। ਮਰਦ ਤਾਂ ਚਲਿਆ ਜਾਂਦਾ, ਪਰ ਇਤਿਹਾਸ ਦੇ ਉੱਤੇ ਲਿਖਿਆ ਜਾਂਦਾ ਵੀ ਇਹਦੇ ਨਾਲ ਦਾ ਜਰਨੈਲ ਨਾ ਕੋਈ ਧਰਤੀ ਤੇ ਆਇਆ ਅੱਜ ਤੱਕ, ਤੇ ਜੇ ਆਵੇਗਾ ਤੇ ਬਾਬੇ ਨਾਨਕ ਦੇ ਘਰ ਆਵੇਗਾ, ਨਹੀਂ ਤੇ ਦੁਨੀਆ ਦੇ ਉੱਤੇ ਇੱਕ ਸੌ ਅੱਠ ਧਰਮ ਗ੍ਰੰਥ ਜੇ। ਕਿਸੇ ਨੇ ਦਾਅਵਾ ਨਹੀਂ ਕੀਤਾ, ਪਰ ਬਾਬੇ ਨੇ ਦਾਅਵਾ ਕੀਤਾ ਹੈ, ਸਗਲ ਦਵਾਰ ਕੋ ਛੱਡ ਕੇ ਗਹਿਓ ਤੁਹਾਰੋ ਦਵਾਰ, ਬਾਹੇ ਗਹੇ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਗੁਰੂ ਕੇ ਸਿੱਖੋ, ਉਹ ਫਿਰ ਬਾਬੇ ਦੇ ਪਾਰਖੂ ਕਿਵੇਂ ਨਿਕਲਦੇ ਨੇ? ਕਲਗੀਧਰ ਪਾਤਸ਼ਾਹ ਉਹਨਾਂ ਮਰਦ ਅਗੰਮੜਿਆਂ ਦੇ ਵਿੱਚੋਂ ਮਰਦ ਕਿਵੇਂ ਕੱਢਦਾ ਹੈ, ਕੱਚੇ ਨੂੰ ਕਿਵੇਂ ਫੜਦਾ ਹੈ? ਇਹ ਨਾਨਕ ਨਿਰੰਕਾਰੀ ਦੇ ਘਰ ਦੀ ਸਿਫਤ ਹੈ। ਤੁਸੀਂ ਮਨੋਬਿਰਤੀਆਂ ਇਕਾਗਰ ਕਰਕੇ ਸੁਣਿਆ, ਤੁਹਾਡਾ ਧੰਨਵਾਦ, ਕੋਟਨ ਕੋਟ ਧੰਨਵਾਦ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ, ਤੁਹਾਡੀਆਂ ਰੱਬ ਵਰਗੀਆਂ ਸਿੱਖ ਸੰਗਤਾਂ ਦਾ। ਉੱਚੀ ਆਵਾਜ਼ ਵਿੱਚ ਬੋਲਿਓ, ਕੋਈ ਵੀ ਰਸਨਾ ਵਾਂਝੀ ਨਾ ਰਵੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਕੋਟਨ ਕੋਟ ਧੰਨਵਾਦ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ, ਤੁਹਾਡੀਆਂ ਰੱਬ ਵਰਗੀਆਂ ਸਿੱਖ ਸੰਗਤਾਂ ਦਾ। ਵਿਦਿਆ ਦਾਤਾ ਸ੍ਰੀ ਮਾਨ ਸੰਤ ਬਾਬਾ ਕੋਲਾ ਸਿੰਘ ਜੀ ਤੁਹਾਡੇ ਵਿੱਚ ਬੈਠੇ ਨੇ, ਸ੍ਰੀ ਮਾਨ ਸੰਤ ਬਾਬਾ ਗੁਰਨਾਮ ਸਿੰਘ ਜੀ, ਤੁਸੀਂ ਪਿਆਰ ਵਿੱਚ ਆਏ ਹੋ। ਗੁਰੂ ਕੇ ਸਿੱਖੋ, ਅੱਜ ਦੀ ਰਾਤ ਤੇ ਕੱਲ੍ਹ ਦਾ ਦਿਨ ਤੁਸੀਂ ਉਹਨਾਂ ਮਾਨ ਸਰੋਵਰਾਂ ਵਿੱਚ ਚੁੱਭੀਆਂ ਭਰ ਕਰਕੇ ਆਪਣੇ ਮਨ ਰੂਪੀ ਭਾਂਡੇ ਨੂੰ ਗੁਰੂ ਰੂਪੀ ਸਾਗਰ ਵੱਲ ਨੂੰ ਟੇਢਿਆਂ ਕਰਨਾ ਜੇ। ਨਾਮ ਦੀ ਬੂੰਦ ਤੁਹਾਡੇ ਹਿਰਦੇ ਵਿੱਚ ਪਵੇਗੀ, ਫਿਰ ਤੁਹਾਡੇ ਅੰਦਰ ਵੀ ਅਣਖ ਦਾ ਬੀ ਪੈਦਾ ਹੋਵੇਗਾ। ਫਿਰ ਪਤਾ ਲੱਗੇਗਾ ਮਰਦਾਂ ਦੀ ਮਰਦਾਨਗੀ ਕੀ ਹੈ, ਸਾਡੇ ਵਡੇਰਿਆਂ ਦੀਆਂ ਮੱਲਾਂ ਕੀ ਨੇ। ਸਾਡੇ ਵਡੇਰੇ ਨੇ ਐਵੇਂ ਨਹੀਂ ਆਖਿਆ, ਆਗਿਆ ਭਈ ਅਕਾਲ ਕੀ ਤਬਹਿ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਮੂੰਹ ਤੇ ਜਿੰਨੀਆਂ ਮਰਜ਼ੀ ਕੋ ਪਿੱਠ ਪਿੱਛੇ ਗੱਲਾਂ ਕਰੀ ਜਾਵੇ, ਜਿੰਨਾ ਚਿਰ ਖੁੱਚਾਂ ਦਾ ਜ਼ੋਰ ਹੈ। ਬਾਈ ਧਾੜ ਦੇ ਰਾਜਿਆਂ ਨੇ ਸਾਹ ਨਹੀਂ ਕੱਢਿਆ ਕਲਗੀਧਰ ਪਾਤਸ਼ਾਹ ਦੇ ਗਾੜੀ। ਪਤਾ ਸੀ ਨਾ ਗਾੜੀ ਟੱਕਰ ਬਰਾਬਰ ਦੀ ਹੈ, ਟੱਕਰ ਬਰਾਬਰ ਦੀ ਹੋਵੇ ਵੱਡੇ ਵੱਡੇ ਡਰ ਜਾਇਆ ਕਰਦੇ ਨੇ। ਗੁਰੂ ਕੇ ਸਿੱਖੋ, ਇਸੇ ਕਰਕੇ ਤਾਂ ਤੁਹਾਨੂੰ ਵਡੇਰਿਆਂ ਨੇ ਟੱਕਰ ਬਰਾਬਰ ਦੀ ਕੀਤਾ ਹੈ, ਤੁਹਾਡਾ ਪੰਥ ਸਜਾਇਆ ਹੈ। ਤੁਸੀਂ ਧੰਨ ਤਰਲੋਕੀ ਦੇ ਮਾਲਕ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਹਜ਼ੂਰੀ ਵਿੱਚ ਬੈਠੇ ਹੋ। ਦੀਨ ਦੁਨੀਆ ਦੇ ਮਾਲਕ ਦਾ ਕੋਟਨ ਕੋਟ ਧੰਨਵਾਦ, ਤੁਹਾਡੀਆਂ ਰੱਬ ਵਰਗੀਆਂ ਸਿੱਖ ਸੰਗਤਾਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਦਰਣੀय।